ਹੋਏ ਕੋਈ ਕੰਮ ਕਾਰ 2-2.5 ਸਾਲਾਂ ਦੇ ਅੰਦਰ?
ਨਾ ਜੀ ਨਾ, ਸਾਡੇ ਅੰਦਰ ਕੋਈ ਨਹੀਂ ਹੋਇਆ। ਸੜਕਾਂ ਸਾਡੀਆਂ ਉੱਦਾਂ ਦੀਆਂ, ਪਾਣੀ ਬੰਦ ਹੈ, ਸੀਵਰ ਬੰਦ ਹੋ ਜਾਂਦੇ।
Sheetal Angural ਨੂੰ ਵਧੀਆ ਲੀਡਰ ਮੰਨਦੇ ਹੋ?
ਨਾ, ਸਾਡੇ ਯਾਰ ਅਸਾਂ ਕਦੇ ਦੇਖਿਆ ਹੀ ਨਹੀਂ ਉਹਨਾਂ ਨੇ ਇੱਧਰ।
ਸਰਕਾਰ 'ਚ ਸੀ, ਉਹ ਨਾਰਾਜ਼ ਹੋ ਗਏ ਸਰਕਾਰ ਨਾਲ ਕਿ ਮੈਨੂੰ ਕੰਮ ਨਹੀਂ ਕਰਨ ਦਿੱਤੇ ਮੇਰੇ ਹਲਕੇ ਦੇ। ਤੁਹਾਨੂੰ ਲੱਗਦਾ ਉਹਨਾਂ ਦੀ ਨਾਰਾਜ਼ਗੀ ਠੀਕ ਹੈ?
ਮਹਾਰਾਜ ਜਾਣੇ, ਆਖਦੇ ਉਹਦੇ ਵਿਚਾਰੇ ਦੀ ਸ਼ਕਲ ਵੀ ਨਹੀਂ ਦੇਖੀ।
ਕਿਵੇਂ ਦਾ Sheetal Angural, ਤੁਹਾਨੂੰ ਕੀ ਲੱਗਦਾ?
ਸਾਨੂੰ ਤਾਂ ਲੱਗਦਾ ਉਹ ਲੀਡਰ ਹੀ ਹੈ ਨਹੀਂ, ਉਹ ਤੇ ਹੈ ਹੀ ਬੇਈਮਾਨ, ਉਹ ਤੇ ਹੈ ਹੀ ਬੇਈਮਾਨ, ਉਹ ਲੀਡਰ ਕਿੱਥੋਂ ਹੈ?
ਇਹ ਨਾਰਾਜ਼ਗੀ ਇਸ ਕਰਕੇ ਸੀ ਕਿ ਮੈਂ ਈਸਟ ਵਾਸਤੇ ਕੰਮ ਕਰਨਾ ਚਾਹੁੰਦਾ ਸੀ, ਸਰਕਾਰ ਨੇ ਕੰਮ ਕਰਨ ਹੀ ਨਹੀਂ ਦਿੱਤਾ। ਤੁਹਾਨੂੰ ਲੱਗਦਾ ਇਹ ਗੱਲ ਠੀਕ ਹੈ?
ਸਰਕਾਰ ਕਿਉਂ ਨਹੀਂ ਕਰਨ ਦਿੰਦੀ? ਤਾਂ ਸਰਕਾਰ ਨੇ ਕਾਹਦੇ ਵਾਸਤੇ ਖਿਲਾਰਿਆ? ਕੰਮ ਕਰਨ ਵਾਸਤੇ ਖਿਲਾਰਿਆ ਨਾ, ਤੇ ਸਰਕਾਰ ਕਿਉਂ ਨਹੀਂ ਕਰਨ ਦੇਗੀ? ਸਰਕਾਰ ਪੈਸਾ ਬੇਈਮਾਨੀ ਦਾ ਲੈਣ ਦਿੰਦੀ ਹੈ? ਪੈਸੇ ਬੇਈਮਾਨੀ ਦਾ ਪੈਸਾ ਲੈ ਲਿਆ ਉਹਨੇ, ਠੀਕ ਹੈ, ਪਰ ਕੰਮ ਨਹੀਂ ਉਹਦੇ ਕੋਲ ਹੋਏ। ਪੈਸਾ ਸਾਰਾ ਨਸ਼ਾ ਨੁਸ਼ਾ ਸ਼ੀਤਲ ਨੇ ਲਿਆਂਦਾ, ਨਾ ਉਹ ਇੱਥੇ ਕੈਂਪ 'ਚ ਆਇਆ, ਨਾ ਉਹਨੇ ਕੋਈ ਸੁਧਾਰ ਕੀਤਾ, ਉਹਨੇ ਕੁਝ ਨਹੀਂ ਕੀਤਾ ਸਵਾਈ ਬੇਈਮਾਨੀ ਤੋਂ।
ਬੇਈਮਾਨੀ ਕਿਸ ਨੂੰ ਕਹਿੰਦੇ ਹੋ? ਕਿਹੜੀ ਬੇਈਮਾਨੀ?
ਬੇਈਮਾਨੀ ਕੀਤੀ ਉਹਨੇ, ਸਾਡੀਆਂ ਵੋਟਾਂ ਵੇਚੀਆਂ ਅੱਗੇ, ਸਾਡੀਆਂ ਵੋਟਾਂ ਵੇਚੀਆਂ, ਪੈਸੇ ਲਏ ਉਹਨੇ। ਉਹ ਬੇਈਮਾਨੀ ਹੋਰ ਕੀ ਸਾਡੇ ਨਾਲ ਕੀਤੀ ਉਹਨੇ।
ਡੇਲੀ ਸਾਡੇ ਸੀਵਰੇਜ ਬੰਦ ਹੁੰਦੇ ਆ, ਪਾਣੀ ਸਾਡੇ ਇੰਨਾ ਗੰਦਾ ਆਉਂਦਾ ਏ, ਦੂਜੇ ਦਿਨ ਸਾਡਾ ਟੂਬਲ ਸੜ ਜਾਂਦਾ ਏ। ਠੀਕ ਹੈ, ਫਿਰ ਇੰਨੀ ਜਨਤਾ ਕਿੱਥੇ ਜਾਏ?
ਜਲੰਧਰ ਈਸਟ ਦੇ ਵਿੱਚ ਇੱਕ ਵਾਰ ਫਿਰ ਤੋਂ ਮਾਹੌਲ ਫੈਸਟੀਵਲ ਵਰਗਾ ਇਸ ਕਰਕੇ ਕਿਉਂਕਿ ਪੰਜਾਬ ਦੇ ਲੋਕ ਇੰਜੋਏ ਕਰਦੇ ਹੁੰਦੇ ਆ ਚੋਣਾਂ ਨੂੰ, ਪਰ ਜਦੋਂ ਇਕੱਲੇ ਜ਼ਿਮਨੀ ਚੋਣ ਹੋਵੇ, ਜ਼ਿਮਨੀ ਚੋਣ ਦੇ ਵਿੱਚ ਲੋਕਾਂ ਦਾ ਪਹਿਲੀ ਗੱਲ ਤਾਂ ਉਸ ਤਰੀਕੇ ਇੰਟਰਸਟ ਨਹੀਂ ਹੁੰਦਾ। ਫਿਰ ਸਰਕਾਰ ਹਾਲੇ ਚੱਲ ਰਹੀ ਹੁੰਦੀ ਹੈ, ਸਰਕਾਰ ਤੋਂ ਕੁਝ ਕੰਮ ਹੋ ਗਏ ਹੁੰਦੇ ਆ, ਬਹੁਤੀਆਂ ਉਮੀਦਾਂ ਬਾਕੀ ਹੁੰਦੀਆਂ। ਇਸੇ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਵੀ ਹੈ, ਕੁਝ ਕੰਮ ਹੋ ਗਏ, ਕੁਝ ਬਾਕੀ, ਅੱਧੀ ਸਰਕਾਰ ਲੰਘ ਗਈ, ਅੱਧੀ ਬਾਕੀ ਹੈ। ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ। ਮੈਂ ਇਸ ਵੇਲੇ ਹਲਕਾ ਈਸਟ ਦੇ ਇੱਕ ਭਾਰਗੋ ਕੈਂਪ ਮੁਹੱਲੇ ਦੇ ਵਿੱਚ ਖੜਾ। ਕੁਝ ਲੋਕ ਨੇ ਸਾਡੇ ਨਾਲ ਇਸ ਮੁਹੱਲੇ ਦੇ। ਗੱਲ ਇਹ ਹੈ ਕਿ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਇਹ ਕੋਸ਼ਿਸ਼ ਕਰਨੀ ਹੈ ਕਿ ਇਹਨਾਂ 2.5 ਸਾਲਾਂ ਦੇ ਵਿੱਚ ਉਹਨਾਂ ਨੂੰ ਕੋਈ ਫਾਇਦਾ ਲਾਭ ਹੋਇਆ ਹੈ ਸਰਕਾਰ ਦਾ। ਜੇ Sheetal Angural ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸੀ, ਫਿਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਜਾਂਦੇ ਆ, ਭਾਜਪਾ ਉਹਨਾਂ ਨੂੰ ਟਿਕਟ ਦਿੰਦੀ ਹੈ। ਇੱਕ ਵਾਰ ਫਿਰ ਤੋਂ 2 ਸਾਲ ਬਾਅਦ Sheetal Angural ਇੱਥੋਂ ਹੀ ਚੋਣ ਲੜਦੇ ਆ, ਕਿ ਲੋਕ ਉਹਨਾਂ ਤੇ ਭਰੋਸਾ ਕਰਦੇ ਆ? ਕਿਉਂਕਿ ਇਸ ਤੋਂ ਪਹਿਲਾਂ ਭਰੋਸਾ ਕਰਕੇ ਉਹਨਾਂ ਨੂੰ ਵਿਧਾਨ ਸਭਾ ਭੇਜਿਆ, ਉਹ ਨਾਰਾਜ਼ ਹੋਏ, ਪਾਰਟੀ ਛੱਡਤੀ, ਪਾਰਟੀ ਛੱਡ ਕੇ ਦੂਜੀ ਪਾਰਟੀ ਤੋਂ ਜਦੋਂ ਲੜਦੇ ਆ ਤਾਂ ਲੋਕ ਕੀ ਸੋਚਦੇ ਆ? ਓਵਰਆਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਮਹਾਰਾਜ।
ਕੀ ਨਾਮ ਹੈ ਜੀ?
ਬਿਹਾਰੀ ਲਾਲ।
ਹੋਏ ਕੋਈ ਕੰਮ ਕਾਰ 2-2.5 ਸਾਲਾਂ ਦੇ ਅੰਦਰ?
ਨਾ ਜੀ ਨਾ, ਸਾਡੇ ਅੰਦਰ ਕੋਈ ਨਹੀਂ ਹੋਇਆ। ਸੜਕਾਂ ਸਾਡੀਆਂ ਉੱਦਾਂ ਦੀਆਂ, ਪਾਣੀ ਬੰਦ ਹੈ, ਸੀਵਰ ਬੰਦ ਹੋ ਜਾਂਦੇ।
ਅੱਛਾ, ਸੀਵਰੇਜ ਤਾਂ ਪਿਆ ਹੋਇਆ ਪਹਿਲਾਂ? ਇਹ ਪਿਛਲੀਆਂ ਸਰਕਾਰਾਂ 'ਚ?
ਇਹ ਪਹਿਲਾਂ ਨਾ ਪਿਆ ਕਾਂਗਰਸ ਦੇ ਬਾਰੇ ਦਾ।
ਅੱਛਾ।
ਹਾਂ, ਹੁਣ ਨਹੀਂ ਦੁਬਾਰਾ ਪਿਆ ਕੋਈ।
Sheetal Angural ਨੂੰ ਵਧੀਆ ਲੀਡਰ ਮੰਨਦੇ ਹੋ?
ਨਾ, ਸਾਡੇ ਯਾਰ ਅਸਾਂ ਕਦੇ ਦੇਖਿਆ ਹੀ ਨਹੀਂ ਉਹਨਾਂ ਨੇ ਇੱਧਰ।
ਜਦੋਂ ਸਰਕਾਰ 'ਚ ਸੀ, ਉਹ ਨਾਰਾਜ਼ ਹੋ ਗਏ ਸਰਕਾਰ ਨਾਲ ਕਿ ਮੈਨੂੰ ਕੰਮ ਨਹੀਂ ਕਰਨ ਦਿੱਤੇ ਮੇਰੇ ਹਲਕੇ ਦੇ। ਤੁਹਾਨੂੰ ਲੱਗਦਾ ਉਹਨਾਂ ਦੀ ਨਾਰਾਜ਼ਗੀ ਠੀਕ ਹੈ?
ਇਹ ਮਹਾਰਾਜ ਜਾਣੇ, ਆਖਦੇ ਉਹਦੇ ਵਿਚਾਰੇ ਦੀ ਸ਼ਕਲ ਵੀ ਨਹੀਂ ਦੇਖੀ ਹੈ ਜੀ।
ਅੱਛਾ।
ਇੱਥੇ ਦੇਖੇ ਨੀ। ਜਾਂਦੇ ਹੋਣੇ, ਆਉਂਦੇ ਹੋਣੇ ਨੇ, ਉੱਧਰ ਆਉਂਦੇ ਹੋਣੇ ਨੇ, ਇੱਧਰ ਤੇ ਕੋਈ ਨਹੀਂ ਆਇਆ।
ਅੱਛਾ, ਤੁਹਾਨੂੰ ਲੱਗਦਾ ਹੈ ਕਿ Sheetal Angural ਨੇ ਬਾਅਦ ਚ ਗੇੜਾ ਨਹੀਂ ਮਾਰਿਆ? ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਕੰਨਮ।
ਤੁਹਾਡੇ ਹੋਇਆ ਕੁਝ ਮੁਹੱਲੇ ਦੇ ਵਿੱਚ ਕੰਮਕਾਰ ਕੋਈ? ਕਿਉਂਕਿ 2, 2.25 ਸਾਲ Sheetal Angural ਨੂੰ ਤੁਸੀਂ ਜਿਤਾ ਕੇ ਭੇਜਿਆ, ਉਹ ਪਾਰਟੀ ਦੇ ਨਾਲ ਰਹੇ, ਸਰਕਾਰ ਦੇ ਵਿੱਚ ਰਹੇ, ਉਹਨਾਂ ਦੇ ਹੁੰਦਿਆਂ ਕੋਈ ਕੰਮ ਹੋਏ ਇੱਥੇ?
ਨਹੀਂ, ਕੁਝ ਵੀ ਨਹੀਂ ਹੋਇਆ ਹੈਗਾ, ਕੁਝ ਵੀ ਨਹੀਂ ਹੋਇਆ ਇੱਥੇ।
ਹਾਂਜੀ,
ਤੇ ਸੜਕਾਂ ਬਣਾਈ, ਉਹ ਵੀ ਕਿਸੇ ਕੰਮ ਦੀ ਨਹੀਂ ਬਣਾਈਆਂ। ਹੁਣ ਇਹ ਆ ਕੇ 25 ਸਾਲ ਬਾਅਦ ਆ ਕੇ ਹੁਣ ਤਾਰਾਂ ਚੇਂਜ ਕਰਵਾਈਆਂ ਮਹਿੰਦਰ ਭਗਤ ਨੇ। ਇਹ ਹੁਣ 25 ਸਾਲ ਬਾਅਦ ਮਹਿੰਦਰ ਹੁਣ ਤਾਰਾਂ ਲਵਾਈਆਂ ਨੇ ਕਹਿ ਕਹਿ।
ਅੱਛਾ, ਪਹਿਲਾਂ ਪਹਿਲਾਂ ਇੱਥੋਂ ਦੂਜੀ ਤਾਰ ਜਾਂਦੀ ਸੀ ਲੋਕ।
ਮੇਨ ਤਾਰ ਸੀ, ਡਰ ਵੀ ਲੱਗਦਾ ਸੀ ਇੱਥੋਂ ਕਿ ਕਰੰਟ ਦਾ। ਤੇ 25 ਸਾਲ ਬਾਅਦ ਆ ਕੇ ਤੇ ਫੇਰ ਹੁਣ ਭਗਵੰਤ ਉਹਨੇ ਕੀ ਮਹਿੰਦਰ ਸਿੰਘ ਦੇ ਉਹਨੇ ਕਹਾ ਕੇ ਉਹਨੇ ਲਵਾਈਆਂ ਤਾਰਾਂ ਆ ਕੇ। ਹਾਂਜੀ।
ਇੱਕ ਵਾਰੀ ਕਿਹਾ ਸੀ ਉਹਨਾਂ ਨੂੰ ਤੇ ਉਹਨਾਂ ਨੇ ਇੱਕੋ ਵਾਰੀ ਚ ਲਵਾਤੀ ਹੈ, ਦੂਏ ਦਿਨ ਲਵਾਤੀਆਂ ਸੀ ਤਾਰਾਂ। ਸਾਡੇ ਕਿੰਨੇ ਜਣੇ ਚਮੜੇ, ਉਹ ਸਾਡੇ ਵੱਲ ਹੀ ਜਾਂਦੀ ਆ ਤਾਰਾਂ ਸਾਡੇ ਘਰਾਂ।
ਅੱਛਾ, ਨੀਵੀਆਂ ਸੀ ਇੱਥੇ, ਨੁਕਸਾਨ ਵੀ ਹੋਇਆ ਕੋਈ?
ਨੀਵੀਆਂ ਸੀ ਬਹੁਤ, ਸਾਡੇ ਕਿੰਨੇ ਜਣੇ ਉੱਥੇ ਚੰਬੜ ਗਏ ਸੀ ਨਾਲ ਤਾਰਾਂ ਦੇ।
ਅੱਛਾ,
ਨਾ ਕੋਈ ਇੱਥੇ ਆਇਆ, ਉਹ ਸ਼ੀਤਲ ਤੇ ਬਿਲਕੁਲ ਨਹੀਂ ਨਾ ਆਇਆ। ਐਸੇ ਮਹਿੰਦਰ ਭਗਤ ਨੂੰ ਅਸੀਂ ਇੱਕ ਕਿਹਾ ਸੀ।
ਵਧੀਆ ਲੀਡਰ ਕਿਵੇਂ ਦਾ Sheetal Angural, ਤੁਹਾਨੂੰ ਕੀ ਲੱਗਦਾ?
ਵੀ ਸਾਨੂੰ ਤਾਂ ਲੱਗਦਾ ਉਹ ਲੀਡਰ ਹੀ ਹੈ ਨਹੀਂ, ਉਹ ਤੇ ਹੈ ਹੀ ਬੇਈਮਾਨ। ਉਹ ਤੇ ਹੈ ਹੀ ਬੇਈਮਾਨ, ਉਹ ਲੀਡਰ ਕਿੱਥੋਂ ਹੈ?
ਉਹ ਕਹਿੰਦੇ ਮੈंने ਨਾਰਾਜ਼ਗੀ ਇਸ ਕਰਕੇ ਸੀ ਕਿ ਮੈਂ ਈਸਟ ਵਾਸਤੇ ਕੰਮ ਕਰਨਾ ਚਾਹੁੰਦਾ ਸੀ, ਸਰਕਾਰ ਨੇ ਕੰਮ ਕਰਨ ਹੀ ਨਹੀਂ ਦਿੱਤਾ। ਤੁਹਾਨੂੰ ਲੱਗਦਾ ਇਹ ਗੱਲ ਠੀਕ ਉਹਨਾਂ ਦੀ?
ਕਿਉਂ ਸਰਕਾਰ ਕਿਉਂ ਨਹੀਂ ਕਰਨ ਦਿੰਦੀ? ਪਹਿਲਾਂ ਤੁਸੀਂ ਦੱਸੋ, ਸਰਕਾਰ ਨੇ ਕਾਹਦੇ ਵਾਸਤੇ ਖਿਲਾਰਿਆ? ਕੰਮ ਕਰਨ ਵਾਸਤੇ ਖਿਲਾਰਿਆ ਨਾ, ਤੇ ਸਰਕਾਰ ਕਿਉਂ ਨਹੀਂ ਕਰਨ ਦੇਗੀ? ਸਰਕਾਰ ਪੈਸਾ ਬੇਈਮਾਨੀ ਦਾ ਲੈਣ ਦਿੰਦੀ ਹੈ? ਪੈਸੇ ਬੇਈਮਾਨੀ ਦਾ ਪੈਸਾ ਲੈ ਲਿਆ ਉਹਨੇ, ਠੀਕ ਹੈ, ਪਰ ਕੰਮ ਨਹੀਂ ਉਹਦੇ ਕੋਲ ਹੋਏ।
ਬੇਈਮਾਨੀ। ਅੱਛਾ,
ਪਾਰਟੀ ਚੇਂਜ ਕਰ ਲਈ ਉਹਨੇ।
ਜਿਵੇਂ ਇੱਥੇ ਦੱਸਦੇ ਆ ਕਿ ਸੱਟਾ ਚੱਲਦਾ ਹੈ, ਨਸ਼ਾ ਚੱਲਦਾ ਹੈ, ਹੋਰ ਬਹੁਤ ਸਾਰੀਆਂ ਅਲਾਮਤਾਂ, ਤੁਹਾਨੂੰ ਲੱਗਦਾ ਹੈ ਕਿ ਮਤਲਬ?
ਉਹ
ਉਹਦਾ ਕੰਮ ਜ਼ਿਆਦਾ, ਨਿੱਕੇ ਨਿੱਕੇ ਬੱਚੇ ਲਾਤੇ ਨਸ਼ਿਆਂ ਤੇ।
ਅੱਛਾ, ਹਾਂਜੀ,
ਸ਼ੀਤਲ ਨੇ ਕੀਤਾ ਜੋ ਵੀ ਕੀਤਾ। ਪਹਿਲੇ ਕੁਛ ਨਹੀਂ ਹੈਗਾ ਸਾਡੇ ਪੈ ਸਾਰਾ ਨਸ਼ਾ ਨੁਸ਼ਾ ਸ਼ੀਤਲ ਨੇ ਲਿਆਂਦਾ। ਨਾ ਉਹ ਇੱਥੇ ਕੈਂਪ 'ਚ ਆਇਆ, ਨਾ ਉਹਨੇ ਕੋਈ ਸੁਧਾਰ ਕੀਤਾ। ਉਹਨੇ ਕੁਛ ਨਹੀਂ ਕੀਤਾ ਸਵਾਈ ਬੇਈਮਾਨੀ ਤੋਂ।
ਬੇਈਮਾਨੀ ਕਿਸ ਨੂੰ ਕਹਿੰਦੇ ਹੋ? ਕਿਹੜੀ ਬੇਈਮਾਨੀ ਕਰ ਗਏ?
ਬੇਈਮਾਨੀ ਕੀਤੀ ਉਹਨੇ, ਸਾਡੀਆਂ ਵੋਟਾਂ ਵੇਚੀਆਂ ਅੱਗੇ, ਸਾਡੀਆਂ ਵੋਟਾਂ ਵੇਚੀਆਂ, ਪੈਸੇ ਲਏ ਉਹਨੇ।
ਹਾਂ ਹਾਂ
ਉਹ ਬੇਈਮਾਨੀ ਹੋਰ ਕੀ ਸਾਡੇ ਨਾਲ ਕੀਤੀ ਉਹਨੇ?
ਸਾਡੇ ਕੈਂਪ ਦਾ ਕੀ ਸੁਧਾਰ?
ਸਾਡੇ ਕੈਂਪ ਦਾ ਕੋਈ ਸੁਧਾਰ ਨਹੀਂ ਕੀਤਾ ਇਹਨਾਂ।
ਜੀ,
ਠੀਕ ਹੈ, ਬੱਚੇ ਸਾਡੇ ਨਸ਼ੇ ਤੇ ਲੱਗ ਰਹੇ ਨੇ ਜਾ ਜਾ ਕੇ, ਬੱਚੇ ਸਾਡੇ ਹੱਥਾਂ ਚੋਂ ਨਿਕਲ ਰਹੇ ਨੇ, ਹਨਾ? ਤੇ ਇਸ ਚੀਜ਼ ਦਾ ਵੀ ਤੇ ਹੱਲ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਜੇ ਸੜਕਾਂ ਬਣਵਾਈਆਂ, ਦੇਖੋ, ਜੇ ਇੱਧਰ ਪਾਣੀ ਡੋਲੇ ਉੱਧਰ ਜਾਂਦਾ, ਉੱਧਰ ਜੇ ਇੱਧਰ ਜਾਂਦਾ ਹੈ ਨਾ, ਇੱਕ ਦੂਜੇ ਨਾਲ ਲੜਾਈਆਂ ਲੱਗਦੀਆਂ। ਸਿਰਫ ਕੈਂਪ ਵਿੱਚ ਲੜਾਈ, ਗੁੰਡਾਗਰਦੀ ਤੇ ਨਸ਼ਾ ਹੀ ਰਹਿ ਗਿਆ ਏ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈਗਾ ਇੱਥੇ। ਠੀਕ ਹੈ, ਇਨ ਫਿਊਚਰ ਸਾਡੇ ਬੱਚਿਆਂ ਦਾ ਫਿਊਚਰ ਤੇ
Sheetal Angural ਨੂੰ ਇੱਕ ਪਾਸੇ ਕਰ ਲਓ, Sheetal Angural ਨੂੰ ਇੱਕ ਪਾਸੇ ਕਰ ਲਓ, ਸਰਕਾਰ ਨੇ ਐਫਰਟ ਕੀਤੇ ਆ ਨਸ਼ਾ ਖਤਮ ਕਰਨ ਵਾਸਤੇ ਜਾਂ ਕੁਝ? ਤੁਹਾਨੂੰ ਲੱਗਦਾ ਕਿਸੇ ਦਾ ਐਫਰਟ ਲੱਗਾ ਹੈ?
ਸਾਡੇ ਇੱਧਰ ਕੋਈ ਬਿਲਕੁਲ ਨਹੀਂ, ਸਾਡੇ ਇੱਧਰ ਕਿਸੇ ਦਾ ਵੀ ਨਹੀਂ ਹੈਗਾ। ਸਾਡੇ ਬੱਚੇ ਵੱਧ ਤੋਂ ਵੱਧ ਵਿਗੜ ਰਹੇ ਨੇ, ਸੁਧਰ ਕੋਈ ਨਹੀਂ ਰਿਹਾ ਹੈਗਾ।
ਬੱਚੇ ਬਹੁਤ ਜ਼ਿਆਦਾ ਚਿੱਟੇ ਤੇ ਲੱਗ ਗਏ, ਨਸ਼ਾ ਤੇ ਬਹੁਤ। ਹੁਣ ਵੀ ਤੁਸੀਂ ਭਾਰਗੋ ਐਮਡੀ ਗਰਾਊਂਡ ਵਿੱਚ ਚਲ ਜਾਓ, ਨੀਰੇ ਨਸ਼ੇੜੀਏ, ਹਰ ਇੱਕ ਮੋੜ ਦੇ ਉੱਤੇ ਚਲ ਜਾਓ, ਨਸ਼ੇ ਨਾਲ ਮੁੰਡੇ ਡਿੱਗੇ ਪਏ ਨੇ। ਮਾਂ ਪਿਓ ਦੇ ਇੱਕ ਇੱਕ ਬੱਚਾ ਏ, ਜੇ ਉਹ ਵੀ ਦੁਨੀਆ 'ਚ ਚਲ ਜਾਏਗਾ, ਮਾਂ ਪਿਓ ਕਿਹਦੇ ਸਹਾਰੇ ਰਹਿਣਗੇ? ਠੀਕ ਹੈ ਨਾ? ਆਪਾਂ ਤੇ ਆਪਣੇ ਭਾਰਗੋ ਕੈਂਪ 'ਚ ਨਸ਼ਾ, ਲੜਾਈ ਝਗੜਾ, ਖੂਨ ਖਰਾਬਾ ਤੇ ਇੰਨਾ ਕੁ ਵੱਧ ਗਿਆ ਨਾ, ਤੇ ਦੇਖੋ ਨੌਕਰੀਆਂ ਦੇ ਝਾਂਸੇ ਦਿੰਦੇ ਨੇ, ਹੈਨਾ? ਜਨਾਨੀਆਂ ਘਰਾਂ ਦੇ ਵਿੱਚ ਕੰਮ ਕਰਕੇ ਗੁਜ਼ਾਰਾ ਕਰ ਲਿਆ। ਕੀ ਗੱਲ, ਸਰਕਾਰ ਕੋਲ ਨੌਕਰੀ ਨਹੀਂ ਹੈਗੀ ਲੇਡੀਜ਼ ਵਾਸਤੇ?
ਆ ਸਾਰੀਆਂ ਕੁੜੀਆਂ ਪੜੀਆਂ 10-10, ਇਹਨਾਂ 10-10 ਪੜੀਆਂ, ਇਹਨਾਂ ਨੂੰ ਕੋਈ ਨੌਕਰੀ ਨਹੀਂ।
ਮੇਰਾ ਕੋਈ ਨਹੀਂ ਹੈਗਾ, ਮੇਰਾ ਨਾ ਬੰਦਾ ਹੈ ਤੇ ਨਾ ਮੇਰਾ ਕੋਈ ਮੁੰਡਾ ਹੈ। ਮੇਰੀ ਕੋਈ ਕੁੜੀ ਮੈਂ ਵਿਆਹਤੀ ਹੈ ਤੇ ਉਹਨੇ ਮੈਨੂੰ ਤੇ ਕੋਈ ਨੌਕਰੀ ਦਵੇ ਸਰਕਾਰ ਕੋ, ਮੈਨੂੰ ਤੇ ਕੋਈ ਸਹੂਲਤ ਦਵੇ, ਪਰ ਹੈ ਨਹੀਂ ਉਹਨਾਂ ਕੋਲ ਕੁਛ। ਉਹ ਬਸ ਗੱਲਾਂ ਮਾਰ ਸਕਦੇ ਨੇ, ਕੁਛ ਕਰ ਨਹੀਂ ਸਕਦੇ ਹੈਗੇ।
ਤੁਹਾਡੇ ਮੁਹੱਲੇ 'ਚ ਕਿਸੇ ਨੌਜਵਾਨ ਨੂੰ ਨੌਕਰੀ ਮਿਲੀ ਹੈ? ਨੌਜਵਾਨਾਂ ਨੂੰ?
ਕਿਸੇ ਨੂੰ ਨਹੀਂ ਮਿਲੀ ਹੈਗੀ।
ਕਿਸੇ ਨੂੰ ਨੌਕਰੀ ਨਹੀਂ ਮਿਲੀ।
ਨਹੀਂ, ਸਰਕਾਰ ਕਹਿੰਦੀ ਕਿ 43,000 ਨੌਕਰੀਆਂ ਦਿੱਤੀਆਂ ਬੱਚਿਆਂ ਨੂੰ।
ਨਹੀਂ, ਕਿਸੇ ਨੂੰ ਵੀ ਨਹੀਂ ਦਿੱਤੀ। ਸਾਡੇ ਤਾਂ ਗੱਲ ਕਿਸੇ ਨੂੰ ਨਹੀਂ ਦਿੱਤੀ ਹੈਗੀ। ਆ ਸਾਰੇ ਏਦਾਂ ਹੀ ਆ। ਕਿਸੇ ਨੂੰ ਨੌਕਰੀ ਮਿਲੀ ਹੁੰਦੀ ਤੇ ਕਿ ਤੁਹਾਨੂੰ ਕਹਿਣਾ ਹੀ ਸੀ ਅਸੀਂ।
ਨਾ ਕਿਸੇ ਕੁੜੀ ਨੂੰ ਮਿਲੀ ਤੇ ਨਾ ਕਿਸੇ
ਕੋਈ ਸਾਨੂੰ ਕਹਿਣਾ ਕਿ ਕੁੜੀ
ਨਾ ਸਾਡੇ ਬੰਦਿਆਂ ਨੂੰ ਕਿਸੇ ਨੂੰ ਮਿਲੀ ਹੈ।
ਬੰਦੇ ਨੂੰ ਮਿਲੀ, ਕਿਸੇ ਨੂੰ ਨਹੀਂ ਮਿਲੀ। ਬੇਰੁਜ਼ਗਾਰ ਦੁਨੀਆ ਪਈ ਹੈ, ਕੀ ਕਰੀਏ?
ਬਸ ਹੁਣ ਇਹਨਾਂ ਨੇ ਕਹਿਣਾ ਅਸੀਂ ਆਹ ਕਰ ਦੇਣਾ, ਉਹ ਕਰਨਾ, ਕਿਸੇ ਨੇ ਬਾਅਦ ਚ ਕੁਛ ਵੀ ਨਹੀਂ ਕਰਨਾ। ਬਾਅਦ ਚ ਕਿਸੇ ਨੂੰ ਪੁੱਛਣਾ ਵੀ ਨਹੀਂ ਉਹਨਾਂ ਨੇ ਵੀ ਕਿੱਥੇ ਤੁਸੀਂ ਆ, ਕਿੱਥੇ।
ਉਮੀਦ ਕਿਤੋਂ ਆ ਫਿਰ?
ਹੈ।
Sheetal Angural ਤੋਂ ਕੋਈ ਉਮੀਦ ਨਹੀਂ, ਕਿਉਂਕਿ ਉਹ ਭਾਜਪਾ ਚਲੇ ਗਏ।
ਹਾਂਜੀ,
ਠੀਕ ਹੈ, ਹੁਣ ਉਮੀਦ ਕੀ ਤੋਂ ਰੱਖਦੇ ਹੋ? ਕੋਈ ਹੈ ਪਾਰਟ
ਉਮੀਦ ਤਾਂ ਹੁਣ ਭਗਤ
ਸਾਡੇ ਭਗਤ
ਸਰਕਾਰ ਤੋਂ ਉਮੀਦ ਹੈਗੀ?
ਚੂਨੀ ਲਾਲ ਦੀ ਉਮੀਦ ਤੇ ਹੈਗੀ ਆ।
ਹਾਂਜੀ,
ਹਾਂਜੀ, ਉਹਨਾਂ ਦੀ ਉਮੀਦ ਪੱਕਾ ਆ।
ਕਿਹਨਾਂ ਦੀ?
ਚੂਨੀ ਲਾਲ ਦੀ, ਚੂਨੀ ਲਾਲ ਦੇ ਬੇਟੇ ਦੀ, ਮਹਿੰਦਰ ਭਗਤ ਦੀ।
ਅੱਛਾ, ਮਹਿੰਦਰ ਭਗਤ ਹੋਰਾਂ ਦੀ। ਮਹਿੰਦਰ ਭਗਤ।
ਹਾਂਜੀ,
ਕਿਉਂਕਿ ਹਰ ਵਾਰੀ ਉਹ ਸਾਥ ਦਿੰਦੇ ਹਨ।
ਪਰ ਸਰਕਾਰ ਤਾਂ ਉਹੀ ਹੈ ਫਿਰ, ਸਰਕਾਰ ਤਾਂ ਉਹੀ ਹੈ ਭੈਣੇ। ਉਮੀਦ ਇਹਨਾਂ ਤੋਂ ਉਮੀਦ ਹੈ।
ਉਮੀਦ ਹੈਗੀ ਸਾਨੂੰ, ਉਮੀਦ ਤੇ ਸਾਨੂੰ ਹਰ ਵਾਰੀ ਸਾਰਿਆਂ ਕੋਲ ਹੁੰਦੀ ਹੈ, ਪਰ ਸਾਡੀ ਉਮੀਦ ਤੇ ਕੋਈ ਖਰਾ ਨਹੀਂ ਉਤਰਦਾ ਹੈਗਾ। ਸਿਰਫ ਵੋਟਾਂ ਲੈਂਦੇ, ਜੇਬਾਂ ਭਰਦੇ ਤੇ ਬਸ ਉਹਨਾਂ ਦਾ ਕੰਮ ਖਤਮ। ਉਸ ਤੋਂ ਬਾਅਦ ਕੋਈ ਨਹੀਂ ਸਾਡੇ ਇੱਧਰ ਆਉਂਦੇ, ਏਰੀਏ 'ਚ ਚੱਕਰ ਤੱਕ ਨਹੀਂ ਕੋਈ ਮਾਰਦਾ। ਹੁਣ ਤੇ ਤੁਸੀਂ ਬੂਹੇ ਖੜਕਾਉਣ ਡੇ ਹੋ, ਹੱਥ ਜੋੜਨ ਡੇ ਹੋ, ਬਾਅਦ ਚ ਤੁਸੀਂ ਨੈਕਸਟ ਟਾਈਮ ਕਿੱਥੇ ਚੱਲ ਜਾਂਦੇ ਹੋ? ਠੀਕ ਹੈ ਨਾ? ਫਿਰ ਸਾਡੀ ਗਲੀ ਦਾ ਇਹ ਕੌਣ ਹੱਲ ਕਰੇਗਾ ਇਹਨਾਂ ਚੀਜ਼ਾਂ ਦਾ? ਡੇਲੀ ਸਾਡੇ ਸੀਵਰੇਜ ਬੰਦ ਹੁੰਦੇ ਆ, ਪਾਣੀ ਸਾਡੇ ਇੰਨਾ ਗੰਦਾ ਆਉਂਦਾ ਏ, ਦੂਜੇ ਦਿਨ ਸਾਡਾ ਟਿਊਬਵੈੱਲ ਸੜ ਜਾਂਦਾ ਏ। ਠੀਕ ਹੈ, ਫਿਰ ਇੰਨੀ ਜਨਤਾ ਕਿੱਥੇ ਜਾਏਗੀ?
ਤੁਸੀਂ ਨਗਰ ਕੌਂਸਲ ਨੂੰ ਕੋਈ ਕੰਪਲੇਂਟ ਵਗੈਰਾ ਕੀਤੀ? ਕਿਸੇ ਨੂੰ ਕਿਹਾ ਕਿ ਸਾਡੀ ਇਹ ਸਮੱਸਿਆ ਚੱਲ ਰਹੀ ਹੈ, ਇਹਦਾ ਹੱਲ ਕਰੋ?
ਆਉਂਦੇ ਆ, ਦੇਖੋ ਜਿਹੜੇ ਕਾਰਪੋਰੇਸ਼ਨ ਵਾਲੇ ਆਉਂਦੇ ਆ, ਥੋੜਾ ਸਾਫ਼ ਕਰਦੇ ਆ, ਫਿਰ ਚੱਲ ਜਾਂਦੇ ਆ, ਫਿਰ ਕਹਿੰਦੇ ਅੱਗੋਂ ਨਹੀਂ ਹੈਗੀ ਸੁਣਵਾਈ ਸਾਡੀ। ਉਹ ਆਪਾਂ ਥੋੜੀ ਕਰਾਂਗੇ ਅੱਗੋਂ ਜਾ ਕੇ, ਹਨਾ? ਉਹ ਤੇ ਸਰਕਾਰ ਨੇ ਕਰਵਾਣੇ ਆ। ਅਗਲੇ ਕਹਿੰਦੇ ਜਿਹੜੇ ਅੱਗੇ ਅੱਗੇ ਆ ਨਾ।
ਹੁਣ ਇਹ ਸਵਾਲ ਕੀਤਾ ਲੀਡਰਾਂ ਨੂੰ ਜਦੋਂ ਤੁਹਾਡੇ ਕੋਲ ਆਏ ਤਾਂ ਹੋਣਗੇ ਡੈਫੀਨੇਟਲੀ।
ਹਾਂ ਹਾਂ, ਹੋਣਗੇ, ਕਿਉਂ ਨਹੀਂ ਹੋਣਗੇ?
ਅਸੀਂ ਹਰ ਵਾਰ ਕਰਦੇ ਆ, ਹਰ
ਹਾਂ,
ਸਵਾਲ ਕੀਤਾ ਇਹ?
ਵਾਰ ਕਰਦੇ ਆ, ਹਰ ਵਾਰ ਵੀ ਸਾਡੀ ਬੇਰੁਜ਼ਗਾਰੀ ਦੂਰ ਕਰੋ।
ਹਰ ਵਾਰੀ ਇਹੀ ਗੱਲ ਕਹਿੰਦੇ ਆ, ਹਰ ਵਾਰੀ। ਬਸ ਅਸੀਂ ਇਹੀ ਕਹਿੰਦੇ ਆ, ਮੰਗ ਕਰਦੇ ਆ ਕਿ ਯਾਰ ਨਸ਼ਾ ਵਿਕ ਰਿਹਾ ਆ ਜਾਂ ਬੱਚੇ ਲੋਕਾਂ ਦੇ ਬੱਚੇ ਮਰ ਰਹੇ ਆ, ਠੀਕ ਹੈ ਨਾ? ਇੱਕ ਮਾਵਾਂ ਦੇ ਪੁੱਤਰ ਨੌਜਵਾਨ ਚਿੱਟੇ ਤੇ ਲੱਗੇ ਹੋਏ ਆ, ਆਹ ਬੰਦ ਕੀਤਾ ਜਾਏ। ਘਰ ਘਰ 'ਚ ਸ਼ਰਾਬ ਵਿਕਦੀ, ਉਹ ਵੀ ਬੰਦ ਹੋ ਜਾਏ, ਠੀਕ ਹੈ ਨਾ? ਹੁਣ ਇਹ ਦੇਖੋ, ਹਾਂਜੀ, ਵਿਕਦੀ ਆ।
ਨਜਾਇਜ਼ ਸ਼ਰਾਬ ਵਿਕਦੀ ਹੈ।
ਜਿਹੜਾ ਚਿੱਟਾ ਹੈ, ਸ਼ਰੇਆਮ ਲੋਕ ਬੱਚੇ ਮਰ ਰਹੇ ਨੇ ਲੋਕਾਂ ਦੇ।
ਜਦੋਂ ਕੋਈ ਐਕਸ਼ਨ ਲੈਂਦਾ ਤੇ ਫਿਰ ਲੜਾਈ ਪੈਂਦੇ ਸਾਰੇ। ਜਦੋਂ ਆਪਾਂ ਐਕਸ਼ਨ ਲੈਣੇ ਨਾ ਇਸ ਚੀਜ਼ ਦਾ, ਫਿਰ ਬਸ ਉਹੀ ਕੱਟ ਵੱਢ।
ਜਦੋਂ ਕਿਸੇ ਨੂੰ ਕਿਹਾ ਜਾਂਦਾ, ਆਪਸ ਦੇ ਵਿੱਚ ਨਿੱਜੀ ਤੌਰ ਤੇ ਕਿਹਾ ਜਾਂਦਾ ਤਾਂ ਲੜਾਈ ਹੋ ਜਾਂਦੀ।
ਹਾਂ, ਬਸ ਫਿਰ ਲੜਾਈਆਂ ਸ਼ੁਰੂ ਹੋਰ। ਹਾਂਜੀ, ਮਤਲਬ ਸੁਣਵਾਈ ਨਹੀਂ ਹੈਗੀ ਇੱਥੇ ਕਿਸੇ ਦੀ। ਆਪਾਂ ਤੇ ਨਸ਼ੇ ਤੋਂ ਜ਼ਿਆਦਾ ਪਰੇਸ਼ਾਨ ਆ।
ਠੀਕ ਹੈ, ਕੀ ਚਾਹੁੰਦੇ ਹੋ ਕਿ ਮਤਲਬ ਇੱਕ ਤਾਂ ਨਸ਼ੇ ਦੀ ਮੇਨ ਗੱਲ ਉਹ ਤਾਂ ਪੂਰੇ ਪੰਜਾਬ ਦੇ ਅੰਦਰ ਹੀ ਹੈ ਕਿ ਪੂਰੇ ਪੰਜਾਬ ਇੱਕ ਬੇਰੁਜ਼ਗਾਰੀ ਇਹ ਪੂਰੇ ਪੰਜਾਬ ਦੇ ਅੰਦਰ ਹੈ ਕਿ ਇਹ ਖਤਮ ਹੋਵੇ।
ਇੱਕ ਇੱਕ ਬੱਚਾ ਮਾਂ ਪਿਓ ਦਾ ਉਹ ਵੀ ਨਹੀਂ ਹੈਗਾ। ਇੱਕ ਬੇਰੁਜ਼ਗਾਰ
ਜੇਕਰ ਮੈਂ ਤੁਹਾਡੇ ਇਸ ਮੁਹੱਲੇ ਦੀ ਇਕੱਲੇ ਦੀ ਗੱਲ ਕਰਾਂ ਤਾਂ ਸੀਵਰੇਜ ਨੂੰ ਛੱਡ ਕੇ ਹੋਰ ਕੀ ਸਮੱਸਿਆ ਪੇਸ਼ ਆਉਂਦੀ ਹੈ ਤੁਹਾਨੂੰ, ਜਿਹੜੀ ਵੀਡੀਓ ਦੇਖਣ ਜਿਹੜਾ ਵੀ ਜਿੱਤ ਕੇ ਜਾਵੇ ਉਹਦੇ ਤੱਕ ਇਹ ਘੱਟੋ ਘੱਟ ਗੱਲ ਪਹੁੰਚੇ ਕਿ ਇਹ ਮੁਹੱਲੇ ਦੇ ਵਿੱਚ ਗੱਲ ਹੋਈ ਹੈ, ਇਹਦੇ ਵਿੱਚ ਦਿੱਕਤ ਆ।
ਸਾਡੇ ਪਰਿਵਾਰ 'ਚ ਸਾਰੇ ਇੱਕ ਇੱਕ ਮੈਂਬਰ ਨੂੰ ਨੌਕਰੀ ਜ਼ਰੂਰ ਮਿਲਣੀ ਚਾਹੀਦੀ ਹੈ, ਚਾਹੇ ਉਹ ਸਾਡੇ ਬੱਚੇ ਨੂੰ ਦੇ ਦੇ ਕਿਸੇ ਨੂੰ, ਚਾਹੇ ਲੇਡੀਜ਼ ਨੂੰ ਦੇ ਦੇ, ਚਾਹੇ ਸਾਡੇ ਬੰਦੇ ਨੂੰ ਦੇ ਦੇ। ਠੀਕ ਹੈ, ਆਪਾਂ ਬੇਰੁਜ਼ਗਾਰੀ ਚੋਂ ਨਿਕਲੀਏ ਬਾਹਰ। ਸਾਰੀ ਉਮਰ ਬੱਚਿਆਂ ਦਾ ਫਿਊਚਰ ਫੈਕਟਰੀਆਂ 'ਚ ਜਾ ਕੇ ਨਹੀਂ ਬਣਦਾ ਹੈਗਾ।
ਸਰਕਾਰ ਕਹਿੰਦੀ ਹੈ ਕਿ ਪੜ੍ਹੇ ਹੋਣ ਬੱਚੇ, ਉਹਦੇ ਵਿੱਚ ਜਿਹੜਾ ਡਿਜ਼ਰਵ ਕਰੂਗਾ ਇੱਕ ਲਿਸਟ ਬਣੂਗੀ, ਉਸ ਲਿਸਟ ਦੇ ਵਿੱਚ ਜਿਹੜਾ ਬੱਚਾ ਡਿਜ਼ਰਵ ਕਰੂਗਾ ਨੌਕਰੀ ਦੇਵਾਂਗੇ, ਪੈਸਾ ਤਾਂ ਅਸੀਂ ਲੈਣਾ ਕੋਈ ਨਹੀਂ, ਸਰਕਾਰ ਕਹਿੰਦੀ ਹੈ।
ਪੜ੍ਹੇ ਹੋਣਗੇ ਬੱਚੇ, ਅੱਜ ਕੱਲ੍ਹ education.
ਇਸ ਗੱਲ ਨਾਲ ਸਹਿਮਤ ਹੋ ਤੁਸੀਂ?
ਹਾਂ, ਉਸ ਗੱਲ ਤੋਂ ਤਾਂ ਆਪਾਂ ਸਹਿਮਤ ਹੀ ਹਾਂ। ਹੁਣ ਆਪਾਂ ਵੀ ਤੇ ਪੜ੍ਹ ਕੇ ਬੈਠੇ ਹਾਂ।
ਜੇ ਬੱਚਾ ਡਿਜ਼ਰਵ ਹੀ ਨਹੀਂ ਕਰੂਗਾ ਤੇ ਨੌਕਰੀ ਕਿਵੇਂ ਮਿਲੂਗੀ?
ਹੁਣ ਦੇਖੋ, ਪਲੱਸ 2 ਕਰਕੇ, ਕੋਰਸ ਕਰਕੇ, ਸਾਰੇ ਕੋਰਸ ਬਕਾਇਦਾ ਸਰਟੀਫਿਕੇਟ ਸਾਡੇ ਕੋਲ ਹੈਗੇ।
ਜੇ ਮੋਦੀ ਜੀ ਨਹੀਂ ਪੜ੍ਹੇ ਲਿਖੇ ਪ੍ਰਧਾਨ ਮੰਤਰੀ, ਉਹ ਤੇ ਐਨੀ ਪੀਐਮ ਬਣ ਗਏ ਨੇ, ਤੇ ਜਿਹੜੇ ਅਸੀਂ 10 10 12 12 ਪੜ੍ਹੇ ਆ, ਸਾਡੀ ਕੋਈ ਨਹੀਂ ਹੈਗੀ।
ਚਾਹ ਵੀ ਆਪਾਂ ਤੇ ਫੇਰ ਸਾਰਾ ਘਰ ਟੱਬਰ ਸਾਂਭ ਲੈਂਦੇ ਹਾਂ।
ਮੋਦੀ ਪੜ੍ਹਿਆ ਹੀ ਨਹੀਂ ਤੇ ਉਹਨੂੰ ਪੀਐਮ ਬਣ ਗਏ।
ਮੋਦੀ ਜੀ ਕਹਿੰਦੇ ਮੇਰੇ ਕੋਲੇ ਬਹੁਤ ਡਿਗਰੀਆਂ ਨੇ ਭੈਣੇ, ਮੋਦੀ ਕਹਿੰਦੇ ਮੇਰੇ ਕੋਲੇ ਬਹੁਤ ਡਿਗਰੀਆਂ ਨੇ, ਦੇਖ ਲਓ।
ਐਦਾਂ ਨਹੀਂ ਹੁੰਦਾ, ਇਹ ਗੱਲ ਗਲਤ ਏ, ਇਹ ਗੱਲ ਗਲਤ ਏ।
ਜੇ ਮੋਦੀ ਜੀ ਚਾਹ ਬਣਾ ਕੇ ਉੱਥੇ ਬਹਿ ਸਕਦੇ ਤੇ ਆਪਾਂ,
ਜੇ ਮੋਦੀ ਚਾਹ ਬਣਾ ਕੇ ਉੱਥੇ ਪੀਐਮ ਦੀ ਕੁਰਸੀ ਤੇ ਬਹਿ ਸਕਦਾ ਤੇ ਅਸੀਂ ਕਿਉਂ ਨਹੀਂ ਬਹਿ ਸਕਦੇ?
ਹਾਂ ਬਿਲਕੁਲ ਠੀਕ ਗੱਲ ਹੈ ਤੁਹਾਡੀ।
ਸਾਨੂੰ ਕਿਉਂ ਨਹੀਂ ਨੌਕਰੀ ਦੇ ਸਕਦੇ? ਸਹੀ ਹੈ ਨਾ?
ਉਹ ਵੀ ਤੇ ਚਾਹ ਤੇ ਉੱਥੇ ਹੀ ਆ ਨਾ, ਉਹ ਤੇ ਚਾਹ ਬਣਾ
ਇਸ ਕਰਕੇ ਮੋਦੀ ਨੇ ਕੀ
ਤੁਸੀਂ ਵੀ ਤਾਂ ਰੋਜ਼ ਘਰੇ ਚਾਹ ਬਣਾਉਂਦੇ ਹੋ,
ਕੇ ਉੱਥੇ, ਆਪਾਂ ਨੂੰ ਚਾਹ ਛੱਡ ਕੇ ਆਪਾਂ ਤੇ ਪੂਰੇ ਟੱਬਰ ਰੋਟੀਆਂ ਬਣਾ ਕੇ ਦਿੰਦੇ। ਸਾਡਾ ਤੇ ਫੇਰ ਉਹੀ ਹਾਲ ਹੈ ਨਾ।
ਨਹੀਂ, ਮੋਦੀ ਨੇ ਐਮਏ ਕੀਤੀ ਕਿ ਬੀਏ ਕੀਤੀ ਹੈ? ਮੋਦੀ ਨੇ ਐਮਏ ਕੀਤੀ ਕਿ ਬੀਏ ਕੀਤੀ ਹੈ? ਕੋਈ ਡਿਗਰੀ ਹਾਸਲ ਹੈ ਉਹਦੇ ਕੋਲ ਜਿਹਨੂੰ ਪੀਐਮ ਬਣਾਤਾ ਹੈ? ਸਾਨੂੰ ਕਿਉਂ ਨਹੀਂ?
ਆਪਾਂ ਹੀ ਬਣਾਇਆ ਵੋਟਾਂ।
ਲੋਕਾਂ ਨੇ ਬਣਾ ਉਹੀ ਲੋਕਾਂ ਨੇ ਬਣਾਇਆ ਨਾ, ਤੇ ਸਾਡੇ ਵਾਰੀ ਕਿਉਂ ਏਦਾਂ ਦੀਆਂ ਸ਼ਰਤਾਂ ਰੱਖੀ ਜਾਂਦੀਆਂ?
ਗਲਤੀ ਸਾਡੀ ਲੋਕਾਂ ਨੇ ਵਿਸ਼ਵਾਸ ਵਿਸ਼ਵਾਸ
ਸਾਡੇ ਵਾਰੀ ਏਦਾਂ ਦੀਆਂ ਸ਼ਰਤਾਂ ਕਿਉਂ ਰੱਖੀ ਜਾਂਦੀਆਂ? ਕੋਈ ਇੰਨਾ ਪੜ੍ਹਾ ਹੋਣਾ ਚਾਹੀਦਾ, ਕੋਈ ਇੰਨਾ ਉਹ ਚ ਇਹ ਕੁਆਲਿਟੀ ਹੋਣੀ ਚਾਹੀਦੀ, ਉਹ ਚ ਇਹ ਹੋਣੀ ਚਾਹੀਦੀ ਹੈ। ਮੋਦੀ ਵਿੱਚ ਕੀ ਕੁਆਲਿਟੀ ਆ?
ਚਾਹ ਵਧੀਆ ਬਣਾਉਂਦਾ।
ਤਾਂ ਇਹ ਭਾਰਗੋ ਕੈਂਪ ਦੇ ਲੋਕ ਹੈ, ਮਤਲਬ ਉਹਨਾਂ ਦਾ ਮੰਨਣਾ ਇਹ ਹੈ ਕਿ ਜਿਸ ਤਰੀਕੇ ਨਾਲ ਨਸ਼ਾ ਅੱਜ ਲਗਾਤਾਰ ਫੈਲ ਰਿਹਾ, ਔਰ ਉਹ ਕਹਿੰਦੇ ਨੇ ਕਿ ਸਾਡੇ ਇਸ ਇਲਾਕੇ ਦੇ ਵਿੱਚ ਜਲੰਧਰ ਵੈਸਟ ਦੇ ਅੰਦਰ ਤਾਂ ਨਸ਼ਾ ਬਹੁਤ ਜ਼ਿਆਦਾ ਹੈ, ਸ਼ਰੇਆਮ ਵਿਕਦਾ, ਨਜਾਇਜ਼ ਸ਼ਰਾਬ ਵਿਕਦੀ ਹੈ, ਤਾਂ ਉਹ ਕਹਿੰਦੇ ਕਿ ਇਸ ਤੇ ਕਦੇ ਕਿਸੇ ਨੇ ਐਕਸ਼ਨ ਨਹੀਂ ਲਿਆ। ਤਾਂ ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵੀ ਲੀਡਰ ਇੱਥੋਂ ਜਿੱਤ ਕੇ ਜਾਵੇ ਉਹ ਇਹਨਾਂ ਚੀਜ਼ਾਂ ਵੱਲ ਧਿਆਨ ਦੇਵੇ, ਘੱਟੋ ਘੱਟ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਮਿਲ ਗਿਆ ਤਾਂ ਉਹ ਕਹਿੰਦੇ ਸਾਡੇ ਬੱਚੇ ਪੜ੍ਹ ਕੇ ਨੌਕਰੀਆਂ ਵੀ ਲੈ ਸਕਦੇ ਆ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ, ਦਾ ਅਨਮਿਊਟ।